ਭੈਣ ਸਾਲਾ ਯਾਰ ਅਰਸ਼ੀ ਨੇ ਫੋਨ ਤਾਂ ਲਾਇਆ ਸੀਗਾ, ਫੋਨ ਘਰ ਵਾਲੀ ਨੇ ਰੱਖ ਲੈਣ ਨੂੰ ਐ ਸੀ ਵੇਚ ਬੂਚ ਨਾ ਹੋਵੇ। ਚਲੋ ਇਹਨੇ ਆ ਜਾਣੇ ਆ ਉਹਦੇ ਕੋਲੇ, ਇਹਨੇ ਕੀ ਬਣਦਾ ਮਾਹੌਲ। ਵਾਹਿਗੁਰੂ ਬਾਬਾ ਉਹਨੇ ਤੇਰੇ ਕੋਲੇ ਮੜਿਆ ਮਾਹੌਲ ਦਾ ਬੰਨ ਅੱਗੇ। ਕੋਈ ਨਹੀਂ ਆਉਂਦੇ ਆ ਫਿਰ ਤੇਰੇ ਕੋਲੇ ਵੀ। ਚੱਲ ਵੀ ਚੱਲ ਗਏ ਅਰਸ਼ੀ ਕੋਲੇ। ਉਹ ਵੇ ਬੈਠਾ ਦਾ ਲੱਗਦਾ ਉਹੀ ਅਸਲਾ ਮਲੰਗ ਆ। ਆਉਂਦੇ ਅੱਜ ਸਰੀਰ ਵੀ ਬਹੁਤ ਟੁੱਟੀ ਜਾਂਦਾ ਭੈਣ ਦਾ। ਉਹਦੇ ਕੋਲੇ ਚੱਲ ਕੇ ਵੇਹਨੇ, ਉਹਦੇ ਕੋਲੇ ਹੋਊਗਾ ਕੁਛ। ਆ ਬੈਠਾ ਸਾਲਾ ਮਲੰਗ ਆ। ਹਾਂ ਕਿਵੇਂ ਅੱਡ ਲਾ?
ਠੀਕ ਆ ਠੀਕ ਆ, ਆ ਜਾ।
ਹਾਂ ਫਿਰ ਅਰਸ਼ੀ ਕੀ ਹਾਲ ਚਾਲ ਆ?
ਵਧੀਆ।
ਹਾਂ ਦੱਸ ਫਿਰ ਕਿਵੇਂ ਆ ਮਾਹੌਲ ਹੁਣ?
ਮਾਹੌਲ ਕੀ ਹੈ, ਕੁੱਖ ਨਹੀਂ ਗਾ, ਜਰਦਾ ਲਾਉਣ ਦਾ ਲੀੜਾ।
ਉਹ ਮੇਰਾ ਸਾਲਿਆ ਮੈਂ ਤਾਂ ਮਹਾਂ ਆ, ਤੇਰੀ ਭਾਬੀ ਨੇ ਫੋਨ ਵੀ ਨਹੀਂ ਦਿੱਤਾ ਮੈਨੂੰ, ਉਹਨੂੰ ਐ ਸੀ ਵੀ ਵੇਚ ਕੇ ਖਾ ਜੂਗਾ।
ਕੀ ਵੇਚ ਕੇ
ਤੂੰ ਸਾਲਾ ਫੋਨ ਤੂੰ ਸਾਲਾ ਕਹਿੰਦਾ ਹੈ ਹੀ ਨਹੀਂ ਕੁਛ।
ਪੁੱਠੇ ਦੇ ਆ ਵੀ ਬੂਟੇ ਖੜੇ ਆਹੀ ਮੰਨ ਲਾਂਗੇ।
ਉਹ ਬੋਲੇ ਤੇਰੇ
ਕੰਮ ਵੇਖ, ਕੰਮ ਤੇਜ਼ ਆ ਕਿ ਉਹੀ ਆ ਬਾਪੂ?
ਕੰਮ ਤਾਂ ਮੈਨੂੰ ਤੇਜ਼ ਹੀ ਲੱਗਦਾ।
ਮਲ ਕੇ ਵੇਖ ਕੇ ਆਏ ਨਹੀਂ ਪਤਾ ਲੱਗਣਾ।
ਉਹ ਛੱਡ, ਤੈਨੂੰ ਮੈਂ ਫਿਰ ਦੱਸਾਂ ਦਿਲ ਵਾਲੀ ਗੱਲ, ਬਹਿ ਜਾ ਫਿਰ ਮਾਰਦੇ ਆ।
ਝੂਠ ਮਾਰਦਾ ਮੇਰੇ ਕੋਲ, ਸਹੀ ਨਹੀਂ ਦੱਸਦਾ।
ਝੂਠ ਨਹੀਂ, ਤੈਨੂੰ ਮੈਂ ਦਿਲ ਵਾਲੀ ਗੱਲ ਦੱਸਦਾ। ਅੱਜ ਮੈਂ ਗਿਆ ਸੀ ਬੱਸ 'ਚ, ਬੱਸ 'ਚ ਸੀ ਸੋਹਣੀ ਜਿਹੀ ਕੁੜੀ ਮਿਲੀ ਮੈਨੂੰ।
ਤੁਹਾਡੀ ਭੈਣ ਨੂੰ। ਹਾਂ।
ਤੇਰੀ ਭਾਬੀ ਨੂੰ ਮੇਰੇ ਤੇ ਹੋ ਗਿਆ ਸ਼ੱਕ, ਉਹ ਵੀ ਨਾਲ ਹੀ ਸੀਗੀ।
ਕੀ ਅਕਲ ਉਹ।
ਐਂ ਕਰਕੇ ਉਹਨੂੰ ਸ਼ੱਕ ਹੋ ਗਿਆ ਤੇ ਕੁੜੀ ਤਾਂ ਵਾਹਵਾ ਸੋਹਣੀ ਸੀਗੀ।
ਹਾਂ।
ਗੱਲ ਤੇਰੀ ਭਾਬੀ ਨੂੰ ਸ਼ੱਕ ਹੋ ਗਿਆ ਨਾ, ਤਾਨੇ ਨੀ ਫੋਨ ਦਿੱਤਾ ਮੈਨੂੰ।
ਤੁਹਾਡੀ ਭੈਣ ਨੂੰ ਤੁਹਾਡੀ ਨੂੰ ਜੂਤ ਨਹੀਂ ਫੇਰਿਆ ਤੇਰੇ ਤੇ ਫਿਰ।
ਹੋਰ ਹਾਂ ਜੂਤ ਯਾਦ ਨਹੀਂ, ਡਰਦੀ ਵੀ ਐਂ ਤਾਂ ਮੇਰੇ ਤੋਂ। ਮੈਂ ਵੀ ਥੋੜਾ ਜਿਹਾ ਡਰਦਾ, ਗਾਣਾ ਦੱਸਦੀ ਕਿਸੇ ਨੂੰ।
उठाइए ना, उठाइए ना।
ਫੋਨ ਕਿਹਦਾ ਜੀ? ਨਵਾਂ ਜਿਹਾ ਨੰਬਰ। ਹੈਲੋ, ਹਾਂਜੀ ਮੈਮ। ਹਾਂ ਹਾਂਜੀ ਹਾਂਜੀ, ਮੈਂ ਮੰਗੂ ਸਿੰਘ ਦਾ ਮੁੰਡਾ। ਉਹ ਹਾਂ, ਇਹ ਤਾਂ ਕੋਲ ਹੀ ਆ ਜੀ। ਉਹ ਫਿਰਦਾ ਨੀਲਾ ਕੁੜਤਾ ਮੈਂ ਬਾਈ। ਨਹੀਂ, ਗੁਲਾਬੀ ਹੈ ਜੀ। ਅਤੇ ਹਾਂਜੀ ਹਾਂਜੀ ਹਾਂਜੀ। ਨਹੀਂ ਜੀ, ਮੈਂ ਬੀ ਏ ਕੀਤੀ ਹੈ ਇਕੱਲੀ ਹਜੇ। ਨਹੀਂ ਜੀ, ਅਸੀਂ ਜਹਾ ਜਹਾਜ਼ ਦੀ ਬਾਰੀ ਨੂੰ ਹੱਥ ਨਹੀਂ ਪਾਉਣਾ ਹਜੇ। ਨਹੀਂ, ਇਹ ਗੱਡੀ ਨੂੰ ਵੀ ਨਹੀਂ ਪਾਉਣਾ ਜੀ ਹਜੇ। ਐ ਸੋਚਾਂਗੇ ਜੀ ਹਜੇ ਤਾਂ। ਤੁਸੀਂ ਦੱਸੋ ਜੀ, ਤੁਸੀਂ ਨੰਬਰ ਸੇਵ ਕਰ ਲਈ ਜਾਂ ਦੇ ਨਾਮ? ਨਹੀਂ, ਠੀਕ ਹੈ। ਪਾਪੇ ਨਾਲ ਗੱਲ ਕਰਨੀ ਹੈ? ਪਾਪੇ ਨਾਲ ਕੋਈ ਨਹੀਂ ਕਰਾ ਦਿੰਦਾ ਠਹਿਰ ਕੇ ਜੇ। ਪਾਪਾ ਮੇਰਾ ਉਹ ਦੂਰ ਫਿਰਦਾ ਜੀ। ਚੰਗਾ ਜੀ। ਉਹ ਕੌਣ ਆ ਸਾਲੇ ਮੋਟਰ ਤੇ ਬੈਠੇ ਆ? ਨਹੀਂ ਛੜੀ ਨਹੀਂ ਛੁੜੀ ਲੱਗਦੇ ਸਾਲੇ। ਪਾਪੇ ਨੂੰ ਦੱਸਦਾ।
ਛੋਰ ਨੂੰ ਪਾਣੀ ਵੇਖਣ ਭੇਜਿਆ ਸੀ ਉਧਰਲੇ ਘਰਾਂ 'ਚ, ਪਤਾ ਨਹੀਂ ਹਜੇ ਤੱਕ ਆਇਆ ਹੀ ਨਹੀਂਗਾ। ਚੱਲ ਮੈਂ ਜਾਣਾ ਉੱਥੇ ਵੱਟ ਤੇ ਪੱਕੀ ਤੇ ਉੱਥੇ ਵੇਖਦੇ ਆ ਕੀ ਕਹਿੰਦਾ ਉਹ।
ਉਹਦਾ ਫੋਨ ਫਾਨ ਬਥੇਰੇ ਆਉਂਦੇ ਇਹਨਾਂ ਨੂੰ।
ਹਾਂ ਪਾਪਾ ਠੀਕ ਆ।
ਕਿਵੇਂ ਆ? ਪਾਣੀ ਕਿਵੇਂ ਉਧਰ ਭਰਿਆ ਕਰ?
ਹਾਂ ਹਾਂ, ਉਹਦਾ ਤਾਂ ਪੂਰਾ ਫੁੱਲ ਹੋ ਗਿਆ।
ਬਲਾ ਟਾਈਮ ਲਾਇਆ ਤੂੰ, ਉਧਰ ਕੀ ਕਰਦਾ ਸੀ?
ਉਹ ਇੱਕ ਮੈਡਮ ਜੀ ਸੀ ਤੇਰੇ ਬਾਰੇ ਪੁੱਛਦੀ ਸੀ, ਉਹ ਤਾਂ
ਕਿਉਂ ਮੇਰੇ ਬਾਰੇ ਕੀ ਪੁੱਛਦੀ ਸੀ?
ਪਤਾ ਨਹੀਂ ਕੋਈ ਗੱਲਬਾਤ ਹੋਊਗੀ ਤੁਹਾਡੀ,
ਉਹ ਜਾ ਜੁੱਤੀਆਂ ਨਾ ਖਾਲੀ ਮੈਥੋਂ ਕਿਤੇ।
ਫਿਰ ਪਤਾ ਨਹੀਂ ਤੇਰੇ ਬਾਰੇ ਹੀ ਪੁੱਛਦੀ ਸੀ ਉਹ ਤਾਂ।
ਚੱਲ ਘਰੇ ਤੇਰੇ ਨਾਲ ਕਰਦਾ ਗੱਲ ਮੈਂ।
ਉਹ ਨਹੀਂ ਯਾਰ, ਉਹ ਤਾਂ ਮਜ਼ਾਕ ਕਰਦਾ, ਉਹ ਤਾਂ ਉਹ ਪੁੱਛਦੀ ਸੀ, ਕਹਿੰਦੀ ਤੇਰਾ ਜਹਾਜ਼ ਨੂੰ ਜਹਾਜ਼ ਦੀ ਬਾਰੀ ਨੂੰ ਹੱਥ ਪਾ ਦੇਗਾ। ਮੈਂ ਕਿਹਾ ਨਹੀਂ ਨਹੀਂ, ਮੈਂ ਕਿਹਾ ਰਹਿਣ ਦੇ ਯਾਰ, ਜਹਾਜ਼ ਦੀ ਬਾਰੀ ਨੂੰ ਹੱਥ ਪਾ ਕੇ ਰਹਿਣ ਦੇ।
ਪਾਲੀ ਪਾਲੀ ਪਵਾਵਾਂਗੇ, ਮਹਾਰਾਜ ਸੁੱਖ ਰੱਖੇ ਪੁੱਤ।
ਪਹਿਲਾਂ ਮੇਰੀ ਗੱਲ ਸੁਣ, ਉਹ ਮੈਡਮ ਤੇਰੇ ਬਾਰੇ ਕਾਹਤੋਂ ਪੁੱਛਦੀ ਸੀ?
ਹਾਂ, ਮੈਨੂੰ ਕੀ ਪਤਾ ਯਾਰ, ਮੈਂ ਕਿਹੜਾ ਉਹਦਾ ਨੰਬਰ ਲਿਆ ਨਾ ਕੋਈ ਗੱਲ ਨਾ ਬਾਤ।
ਦਵਾ ਨੰਬਰ ਫਿਰ?
ਮੈਂ ਨਹੀਂ ਲੈਣਾ ਨੰਬਰ, ਮੈਂ ਤਾਂ ਠੀਕ ਆ ਆਈ।
ਚੱਲ ਜਿਵੇਂ ਤੇਰੀ ਇੱਛਾ, ਪਰ ਪੁੱਛਦੀ ਤਾਂ ਤੇਰੇ ਬਾਰੇ ਹੀ ਸੀਗੀ।
ਹਾਂ ਉਹ ਮੈਂ ਤਾਂ ਕੋਈ ਨਹੀਂ, ਫਿਰ ਲਿਆ ਮੈਨੂੰ ਨੰਬਰ ਦੇ ਦੇ, ਮੈਂ ਕਰੂੰ ਗੱਲ ਉਹਦੇ ਨਾਲ।
ਚੱਲ ਉਹ ਤੈਨੂੰ WhatsApp ਤੇ ਸੈਂਡ ਕਰ ਦੂੰਗਾ।
WhatsApp ਤੇ ਮੈਨੂੰ ਨੰਬਰ ਸੈਂਡ ਕਰ ਦੇ।
ਉਹ ਤਾਂ ਤੇਰੇ ਲੀੜੇ ਵੀ ਪੁੱਛਦੀ ਸੀ,
ਲੀੜੇ ਉਹਨੂੰ ਕਿ ਲਾਲ ਜੇ ਪਾ ਕੇ ਰੱਖਦਾ ਉਹ ਨੀਲੇ ਗਾ।
ਮੈਂ ਤੈਨੂੰ ਨੀਲੇ ਕਹਦਾ।
ਚੱਲ ਕੋਈ ਨਹੀਂ, ਲਾਲ ਤੇ ਨੀਲੇ 'ਚ ਕੀ ਫਰਕ ਆ। ਚੱਲ ਮੈਂ ਫਿਰ ਗੇੜਾ ਮਾਰਾਂ, ਮੈਂ ਉੱਧਰ ਵੇਖ ਆਵਾਂ ਦੂਜੇ ਘਰਾਂ 'ਚ।
ਪਰ ਮੈਂ ਉਹ ਉੱਥੇ ਜਾਣਾ, ਉਹ ਪਤਾ ਨਹੀਂ ਕਿਹੜੇ ਬੈਠੇ ਤਿੰਨ ਚਾਰ ਤਾਰਾ ਤੂਰਾ ਨਾ ਲਾ ਕੇ ਲੈ ਜਾਣ।
ਮੋਟਰ ਤੇ ਬੈਠੇ ਆ, ਜਾ ਤੂੰ ਵੇਖ ਉੱਥੇ, ਤੇ ਮੈਂ ਫਿਰ ਉਹ ਦੂਜੇ ਖੇ ਉਧਰਲੇ ਘਰਾਂ ਨੂੰ ਗੇੜਾ ਮਾਰ ਕੇ ਆਉਣਾ।
ਹਾਂ
ਮੈਂ ਤੇਰੇ ਕੋਲੇ ਜੇ ਕੋਈ ਗੱਲਬਾਤ ਤਾਂ ਮੈਨੂੰ ਫੋਨ ਲਾ ਦੀ।
ਚੰਗਾ
ਚੰਗਾ, ਤਾਰਾਂ ਤੂਰਾਂ ਵਾਲੇ ਨਾਲ ਹੁਣ ਜਾਵੜਾ
ਚੰਗਾ ਚੰਗਾ। ਬਾਬਾ ਬੈਠੇ ਵੀ ਦੋ ਆ ਤੇ ਮੈਂ ਜੇ ਉਹਨਾਂ ਨੂੰ ਔਖਾ ਭਾਰਾ ਹੋਇਆ ਤਾਂ ਮੈਨੂੰ ਕੁੱਟਣਗੇ ਵੀ। ਚੱਲ ਕੋਈ ਨਾ, ਭਰਾ ਭਰੂ ਕਹਿ ਦਾਂਗੇ ਵੀ ਕਾਹਤੋਂ ਬੈਠੇ, ਪੁੱਛ ਲਾਂਗੇ।
ਹੋਰ ਯਾਰ ਫਿਰ ਹੜਲਾ ਮੈਨੂੰ ਆਹ ਫਿਰ ਕੱਚੇ ਲੱਗਦੇ ਬੂਟੇ ਯਾਰ।
ਕੱਚੇ ਜੀ ਆ।
ਐ ਕਰ ਫਿਰ ਬਾਬੇ ਦੇ ਚੱਲਦੇ, ਉੱਥੇ ਤਾਂ ਖੁੱਲੇ ਭੰਡਾਰੇ ਹੁੰਦੇ ਆਗੇ ਨਿੱਤ।
ਉੱਥੇ ਕੀ ਹੁੰਦਾ ਏ?
ਉੱਥੇ
ਤੁਹਾਡੀ ਭੈਣ ਨੂੰ
ਦੇਸੀ ਕੰਮ ਆਪਣੇ ਵਾਲਾ। ਚੱਲ ਗਏ ਫਿਰ,
ਇੱਕ ਅੱਧਾ ਹੋਰ ਨਾਲ ਰਲ ਜਾਂਦਾ, ਗੱਲਬਾਤ ਬਣ
ਕੋਈ ਨਹੀਂ ਵੇਖ ਲਾ, ਆਊਗਾ ਕੋਈ ਨਾ ਕੋਈ ਇੱਧਰੋਂ।
ਟੱਕਰ ਜੂ ਇੱਕ ਅੱਧਾ ਰਾਹ। ਚੱਲ ਆਇਆ ਫਿਰ, ਆ ਜਾ ਯਾਰ।
ਹਾਂ ਕਿੱਧਰ ਨੂੰ ਅਰਸ਼ੀ ਓਏ, ਕਿੱਧਰ ਨੂੰ?
ਕੀ ਹਾਲ ਆ?
ਅੱਜ ਕਿਵੇਂ ਇੱਧਰ ਦਰਸ਼ਨ ਪਾਏ?
ਉਹ ਬਾਬੇ ਦੇ ਆਏ ਸੀਗੇ ਯਾਰ, ਇੱਥੇ ਬਹਿ ਗਏ। ਘਰੇ ਦਾ
ਤੁਹਾਡਾ ਬੁੜਾ ਤਾਂ ਹੈ ਨਹੀਂ ਇੱਥੇ।
ਤੇ ਡੈਡੀ ਇੱਥੇ ਹੀ ਆ। ਹਲੋ
ਘਰੇ ਦਾ ਯਾਰ ਜੀ ਨਹੀਂ ਲੱਗਦਾ ਫਿਰ ਹੱਡ ਲਾ ਤੇ ਲੈਟ ਲੂਟ ਜੀ ਤੈਨੂੰ ਪਤਾ ਘਰੇ ਆਉਂਦੀ ਨੀ ਗੀ।
ਠੀਕ
ਬਾਬੇ ਦੇ ਚੱਲੇ ਸੀ ਹੁਣ,
ਬਾਬੇ ਦੇ ਕੀ ਲੈਣ ਚੱਲੇ ਆ?
ਚੱਲਣਾ ਤਾਂ ਚੱਲ ਵੜ।
ਨਸ਼ੇ ਪੱਤੇ ਦਾ ਪ੍ਰਬੰਧ ਕਰਦੇ ਆ, ਆਪਦਾ ਪੈਗ ਪੁੱਗ ਲਾ ਜਾਵਾਂ।
ਉਹ ਜਾ, ਤੁਹਾਨੂੰ ਕੋਈ ਚੀਜ਼ ਹੋਈਦੀ? ਹੋਰ ਕੋਈ ਹੋਰ ਕੋਈ ਚੀਜ਼ ਹੋਈਦੀ ਤੁਹਾਨੂੰ?
ਉਹ ਤੈਨੂੰ ਨਹੀਂ ਪਤਾ,
ਲਾਉਣੀ ਲਾਲਾ, ਨਹੀਂ ਤਾਂ ਸਾਨੂੰ ਮਤਾਈਆਂ ਨਾ
ਕੀ ਨਹੀਂ ਪਤਾ ਯਾਰ।
ਉਹੀ ਤਾਂ ਗੱਲ ਆ।
ਦੇ ਨੇ, ਸਿੱਧਾ ਹੋ ਕੇ ਤੁਰ ਪਾ।
ਉਹ ਡੈਡੀ ਕੁੱਟੂਗਾ, ਹਲੋ ਲਾਲ ਕਰ ਦੂੰਗਾ।
ਓਏ ਡੈਡੀ ਤੇਰੇ ਨੂੰ ਕੀ ਕਹਿਣਾ
ਸਾਲਾ ਡੈਡੀ ਨਹੀਂ ਕਹਿੰਦਾ।
ਉਹ ਜਾ ਜਾ,
ਕੰਜਰ ਦਾ, ਮੇਰੀ ਸੁਣ ਗੱਲ, ਡੈਡੀ ਤੇਰੇ ਨੂੰ ਕੀ ਕਹਿਣਾ, ਉਹਦਾ ਮੈਡਮ ਤੇ ਅੱਖ ਰੱਖੀ ਬੈਠਾ, ਤੈਨੂੰ ਨਹੀਂ ਪਤਾ
ਮੈਂ ਕੀ ਕਹਿੰਦਾ ਕਿਹੜੀ ਤੇ ਹੈ ਕੌਣ ਆ, ਦੱਸੋ ਤਾਂ ਸਹੀ।
ਜਿਹੜੀ ਤੈਨੂੰ ਬਾਹਰ ਲੈ ਕੇ ਜਾਂਦੀ ਹੈ।
ਮੈਡਮ ਤੇਰੀ ਜਿਹੜੀ ਮੈਨੂੰ ਬਾਹਰ ਲੈ ਕੇ ਜਾਂਦੀ ਹੈ?
ਆਹੋ।
ਉਹ ਜਿਹਦਾ ਮੈਨੂੰ ਫੋਨ ਆਇਆ ਸੀ, ਉਹ ਪਾਪੇ ਬਾਰੇ ਪੁੱਛਦੀ ਸਾਲੇ ਉਹ।
ਹਾਂ, ਫਰਕ ਹੀ ਆ ਤੁਹਾਡੇ ਵਾਲਾ।
ਤੈਨੂੰ ਕਹਿਣ ਲੱਗਾ ਵਾ ਉਹਦੀ ਗੱਲ ਘੁਮਾ ਦੀ ਤੂੰ ਕਿ ਮੈਡਮ ਵਾਲੀ ਗੱਲ ਮੈਂ ਘਰੇ ਦੱਸੂ ਫਿਰ, ਠੀਕ ਆ?
ਚਲੋ ਫੇਰ ਤਾਂ ਕਾਹਦਾ ਡਰਨਾ। ਚਲੋ
ਚੱਲ ਆਇਆ ਉਰੇ ਆ।
ਚੱਲ ਡਰਨਾ ਨਹੀਂ ਬਾ, ਸਾਡੇ ਨਾਲ ਰਹਿ ਕੇ ਨਹੀਂ ਡਰਨਾ ਤੂੰ।
ਮੈਂ ਤੁਹਾਨੂੰ ਪਾਪੇ ਨੰਬਰ ਵੀ ਸੈਂਡ ਕਰ।
ਆ ਚੱਲੀ ਜਾਂਦਾ ਯਾਰ। ਚੱਲ ਵਧੀਆ ਸਮਾਂ ਇੱਧਰ ਛੱਡਿਆ ਵਾ, ਆ ਵੀ ਭਰਿਆ ਵਾ ਤੇ ਆ ਵੀ ਭਰਿਆ ਵਾ ਤੇ ਉਹ ਤਾਹ ਵਾਲਾ ਵੀ ਭਰਿਆ ਵਾ। ਚੱਲ ਹੁਣ ਉਹਦੇ 'ਚ ਜਾਈ ਜਾਊਗਾ। ਆ ਠੀਕ ਆ, ਪਾਣੀ ਚੱਲੀ ਜਾਂਦਾ, ਮੋਟਰ ਵਧੀਆ। ਪਤਾ ਕਿੱਧਰ ਗਿਆ ਯਾਰ, ਮੋਟਰ ਤੇ ਕਹਿੰਦਾ ਹੀ ਮੈਂ ਜਾਣਾ ਤੇ ਮੈਨੂੰ ਤਾਂ ਦੀਂਦਾ ਨਹੀਂ ਗਾ ਯਾਰ। ਹੋਰ ਨਾ ਕਿਸੇ ਪਾਸੇ ਉੱਠ ਗਿਆ ਉਹ ਬੰਦੇ ਜਿਹੜੇ ਬੈਠੇ ਸੀਗੇ, ਪਤਾ ਨਹੀਂ ਕੌਣ ਸੀਗੇ, ਮੈਂ ਤਾਂ ਆਪ ਨਹੀਂ ਵੇਖੇਗੇ ਸ਼ਕਲੋਂ। ਆ ਵੇ ਨਾ ਮੈਂ ਜਾ ਕੇ ਮੋਟਰ ਤੇ ਕਿੱਥੇ ਆ ਉਹ।
ਮੋਟਰਸਾਈਕਲ ਮੋਟਰਸਾਈਕਲ ਨੂੰ ਵੀ ਲੋਕ ਲਾ ਗਿਆ ਯਾਰ, ਕਿਆ ਕਿੱਧਰ ਇਹ ਸ਼ੋਰ ਜਾ ਯਾਰ। ਉਹ ਮੋਟਰ ਨੂੰ ਵੀ ਜੰਦਰਾ ਲਾ ਗਿਆ ਕੰਜਰ ਦਾ ਯਾਰ, ਚਾਬੀ ਆ ਮੋਟਰ ਨੂੰ ਵੀ ਜੰਦਰਾ ਲਾ ਗਿਆ ਯਾਰ। ਹੁਣ ਕੀ ਕਰ ਗਏ ਯਾਰ, ਹੁਣ ਗਿਆ ਕਿੱਧਰ? ਚੱਲ ਲੈਨੇ ਆ ਪਤਾ ਇਹਦੇ ਹੁਣ ਉੱਠ ਗਿਆ ਹੋਵੇ ਯਾਰ ਕਿਤੇ ਉਹਨਾਂ ਦੇ ਨਾਲ ਤੇ ਉਹ ਨਾ ਕਿਤੇ। ਚੱਲ ਮੈਂ ਉੱਥੇ ਲੈਣਾ ਪਤਾ ਕੀ ਆ ਵੀ ਸ਼ਾਇਦ ਉੱਥੇ ਜਾ ਵੜਿਆ ਹੋਵੇ। ਚੱਲ ਜਾਂਦੇ ਉੱਥੇ ਬਾਬੇ ਦੇ ਲੈਣਾ ਪਤਾ ਮੈਂ।
ਯਾਰ ਮੇਰਾ ਜੀ ਨਹੀਂ ਕਰਦਾ, ਰਹਿਣ ਦੇ, ਛੱਡੋ ਪਰੇ।
ਤੇਰਾ ਜੀ ਕਾਹਤੋਂ ਨਹੀਂ ਕਰਦਾ?
ਉਹ ਨਹੀਂ ਨਹੀਂ ਆਇਆ।
ਓਏ ਐ ਮੇਰੀ ਗੱਲ ਸੁਣ, ਮੇਰੀ ਗੱਲ, ਤੁਸੀਂ ਪੈਗ ਸ਼ੈਗ ਲਾ ਲਓ, ਮੈਂ ਪਾਣੀ ਪੀ ਕੇ ਨਿਕਲ ਜੂੰਗਾ। ਮੈਂ ਨਾ ਪੜ੍ਹਨਾ ਪੜ੍ਹਨਾ, ਪੇਪਰ ਦੇ ਨੇੜੇ ਆਉਂਦੇ ਆਉਂਦੇ ਆ।
ਉਹ ਕੋਈ ਨਹੀਂ, ਪੜ੍ਹ ਲਈ ਕੰਜਰਾ, ਸਾਰੀ ਉਮਰ ਪੜ੍ਹਨਾ ਹੀ ਆ।
ਉਹ ਕੋਈ ਨਹੀਂ ਫਿਰ ਤੁਸੀਂ ਲਾਓ ਯਾਰ।
ਓਏ ਆ ਤਾਂ ਜਾ ਕੇਰਾਂ।
ਚੱਲ ਤੂੰ ਆਇਆ, ਚੱਲ।
ਓ ਯਾਰ ਤੂੰ ਯਾਰ ਕਿਹੜੀਆਂ ਗੱਲਾਂ ਕਰ, ਓ ਯਾਰ ਲੈ ਦੱਸ ਦੇ ਯਾਰ, ਕਿਹੜੀਆਂ ਗੱਲਾਂ ਕਰਦਾ।
ਉਹ ਨਹੀਂ ਯਾਰ, ਉਹ ਕੋਈ ਨਹੀਂ,
ਮੱਥਾ ਟੇਕ ਲੂ ਪਹਿਲਾਂ।
ਮੱਥਾ ਟੇਕ ਕੇ ਤੇ ਚੱਲਦੇ ਆ ਫੜ ਅਰਸ਼ੀ ਸਕਦੇ ਦੀ ਚੱਲ ਕੇ ਫਿਰ।
ਬਾਬਾ ਪ੍ਰਸ਼ਾਦ ਚੰਗਾ ਮਿਲ ਜੇ ਅੱਜ, ਫੇਰ ਗੱਲਬਾਤ ਬਣਨੀ।
ਓਏ ਪ੍ਰਸ਼ਾਦ ਚੜੋ ਅਮਰ ਤੇ ਆਪਾਂ ਪਾਣੀ ਪੀ ਕੇ ਚੱਲਦੇ ਆ।
ਉਹ ਤੂੰ ਚੱਲ ਯਾਰ,
ਓਏ ਆ ਜਾ, ਪਹਿਲਾਂ ਦੇਖ ਦੇਖ ਛਕ ਲੈਨੇ ਆ।
ਵਾ ਪਹਿਲਾਂ ਮੈਨੂੰ ਮੱਥਾ ਟੇਕ ਲੈਣ ਦਿਓ, ਤੁਸੀਂ ਦੇਗ ਬਾਅਦ ਚ ਛਕ ਲਿਓ।
ਚੱਲ ਆਇਓ ਫਿਰ। ਓਏ
ਮੈਂ ਨਹਾਤਾ ਤਾਂ ਹੈ ਨਹੀਂ, ਬਾਹਰ ਹੀ ਟੇਕ ਲੈਣਾ।
ਚੱਲ ਬਾਹਰੋਂ ਹੀ ਟੇਕ ਕੇ ਆ ਜਾ ਯਾਰ, ਖੜ ਜਾ ਦੋ ਮਿੰਟ।
ਓਏ ਇਹਦੇ ਵੀ ਕੀੜਾ ਉੱਠਦਾ, ਆ ਜਾ।
ਮੇਰੀ ਗੱਲ ਸੁਣ ਯਾਰ।
ਹਾਂ ਬਈ ਚੱਲ ਗਏ।
ਆ ਜਾ।
ਉਹ ਫਿਰ ਭਰਾਵਾ ਤੁਸੀਂ ਨਹੀਂ ਹਟਦੇ।
ਉਹ ਬੈਠੇ ਆਪਣੇ ਆੜੀ।
ਚੱਲ ਚੱਲ ਆਇਆ, ਤੈਨੂੰ ਲੈ ਕੇ ਚੱਲਦੇ ਆ।
ਆ ਇਹਨੂੰ ਲੈ ਕੇ ਚੱਲਦੇ
ਮੈਂ ਕਿਹੜਾ ਜਾਣਦਾ ਹੁਣ ਉਹਨਾਂ ਨੂੰ?
ਉਹ ਮਿਲਾਉਂਦੇ ਆ ਤੈਨੂੰ ਉਹਨਾਂ ਨਾਲ।
ਤੈਨੂੰ।
ਜੇ ਕੋਈ ਉਹਨਾਂ ਦੀ ਜਾਣ ਪਛਾਣ ਵਾਲਾ ਸਾਡੇ ਬੁੜੇ ਨੂੰ ਦੱਸ ਦੂਗਾ ਉਹ।
ਉਹ ਨਹੀਂ ਦੱਸਦਾ, ਸਾਰੇ ਆਪਣੇ ਹੀ ਬੰਦੇ ਆ, ਟੈਨਸ਼ਨ ਨਾ।
ਨਹੀਂ ਦਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ?
ਆਇਆ ਨਾ ਕਿਉਂ ਲਾ ਆਪਣੀ ਆ ਬੰਦੇ।
ਬੁਲਾ ਓਏ, ਬੁਲਾ ਸਾਰਿਆਂ ਨੂੰ।
ਭਰਾਵਾ ਮੈਨੂੰ ਤਾਂ ਡਰ ਲੱਗਦਾ, ਸਾਡੇ ਬੁੜੇ ਨੂੰ ਨਾ ਦੱਸ ਦੇਣ ਇਹ।
ਉਹ ਨਹੀਂ ਦੱਸਦੇ, ਆ ਜਾ ਇੱਧਰ ਆ।
ਉਹ ਨਹੀਂ ਦੱਸਦੇ ਗੁੱਗਾ, ਬਹਿ ਜਾ।
ਹੋਰ ਜੀ ਕੀ ਹਾਲ ਚਾਲ ਆ? ਠੀਕ ਠਾਕ ਆ ਜੀ?
ਹੋਰ ਜੀ ਬਾਈ ਜੀ।
ਹੋਰ ਦੱਸੋ ਜੀ।
ਹਾਂਜੀ, ਸੋਨੂੰ ਸੀਤੋ ਵਾਲਿਓ।
ਸਤਿ ਸ੍ਰੀ ਅਕਾਲ ਜੀ।
ਹੋਰ ਜੀ।
ਓਏ ਆ ਇੱਥੇ ਆਇਆ, ਓਏ ਆਇਆ।
ਹੋਰ ਜੀ ਥੋੜਾ ਇੱਧਰ।
ਬਹਿ ਜਾ ਯਾਰ। ਲਾ ਫਿਰ।
ਚੱਕ ਕਰਾਂ ਮੱਕੀ। ਹੋਰ ਜੀ, ਲਾਲਾ ਬੈਗ ਬੁੱਕ
ਹਾਂ ਬਸ ਲਾਈ ਨਹੀਂ, ਤੁਸੀਂ ਲਾਓ ਜੀ।
ਹਾਂ ਲਾਈ ਨਹੀਂ
ਆ ਨਵਾਂ ਲਿਆਂਦਾ ਬੰਦਾ, ਇਹ ਥੋੜਾ ਜਿਹਾ ਡਰਦਾ ਯਾਰ ਭਾਪੇ ਤੋਂ।
ਕੋਈ ਨਹੀਂ, ਕੋਈ ਨਹੀਂ।
ਨੌ ਕਰਕੇ
ਭਾਪੇ ਤੋਂ ਤਾਂ ਥੋੜਾ ਜਿਹਾ ਯਾਰ ਇਹ। ਕੋਈ ਨਹੀਂ, ਬੀਬੀ ਦਾ ਹਟਾ ਦੂਗੀ।
ਹਾਂ
ਲਾ ਰੱਖ ਲਈ ਇੱਥੇ ਤੋਂ ਸਾਰਿਆਂ ਪਾ ਕੇ
ਇਹਨਾਂ ਨੂੰ ਵੀ ਪਾ ਚੋਬਰਾਂ ਨੂੰ ਕੁੱਟ ਕੁੱਟ ਯਾਰ।
ਸਾਰਿਆਂ ਪਾ
ਇੱਧਰ ਨੂੰ ਛੱਡ ਦੇ। ਥੋੜੀ ਪਾਈ ਯਾਰ।
ਲੈ ਵੀ ਮੁੰਡਿਆ, ਤੈਨੂੰ ਥੋੜੀ ਪਾ ਦਿੰਨੇ ਆ, ਪਹਿਲੀ ਵਾਰੀ ਲਾਉਣ ਲੱਗਾ।
ਥੋੜੀ ਪਾ ਦਈਏ।
ਰਹਿਣ ਦੋ ਭਾਈ ਯਾਰ, ਮੈਂ ਨਹੀਂ ਪੀਣੀ ਗੀ।
ਉਹ ਸਮਝੀ ਦੀ ਹੁੰਦੀ ਗੱਲ, ਇੰਨੀ ਕੁ ਹੈਗੀ, ਇਹਦੇ ਨਾਲ ਕੁਛ ਨਹੀਂ ਹੋਣਾ ਤੈਨੂੰ।
ਪਾ ਦੇ ਇਹਨਾਂ ਨੂੰ ਵੀ। ਸਾਨੂੰ ਥੋੜੀ ਥੋੜੀ ਪਾਈ ਬਾਈ, ਬਸ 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 ਬਾਈ ਬਸ ਬਸ।
ਤੁਸੀਂ ਤਾਂ ਪਹਿਲਾਂ ਹੀ ਲਾਈ ਬੈਠੇ ਆ ਕਿ ਨਹੀਂ?
ਇਹਨਾਂ ਸਾਡੀਆਂ ਪਹਿਲਾਂ ਹੀ ਆਈ ਪਾਈ ਕੋਟਾਂ ਬੈਠੀਆਂ ਏ।
ਉਹਦਾ ਮੈਨੂੰ ਲੱਗਦਾ ਵੱਧ ਲਾਊ, ਉਹਦਾ ਖਾਏਗਾ ਤਾਂ ਪਾਣੀ ਹੈ ਪਹਿਲਾਂ ਹੀ ਯਾਰ, ਇਹ ਪਾਣੀ ਕੀ ਹੈ ਚ ਪਾਪੇ ਪੂਪੇ ਤੋਂ ਨਹੀਂ ਡਰਨਾ ਤੇਰੇ ਤੋਂ, ਉਹਦੇ ਬਾਰੇ ਆਪਾਂ ਨੂੰ ਸਾਰਾ ਦੱਸ ਦਿੱਤਾ।
ਮੈਂ ਕਰ ਪਹਿਲਾਂ।
ਐ ਆਵਾ ਚੌਰਾ ਵੀ ਖੜਾ ਵੇਖ ਲਿਆ ਸੀ।
ਪਾਣੀ ਖੁੱਲੀ ਕੋਲ ਤੇ ਚੱਲ ਮੈਂ ਕਰਦਾ ਫਿਰ, ਪਹਿਲਾਂ ਮੈਂ ਲਾ ਲੈਣਾ ਇਹ ਸੰਗ ਨਾ ਲਾ ਲਈ ਇਹ ਐਂ ਕਰਕੇ ਬਾਪੇ ਨੂੰ ਕਰ।
ਨੂੰ ਵੀ ਚੱਕ ਲਓ। ਆ ਲਓ ਜੀ, ਆ ਲਓ। ਇਹ ਟਾਟਾ ਦਾ
ਪੀਆ ਪੀਆ ਮੈਂ ਪਾਪਾ ਯਾਰ ਮੈਂ ਹੈਗਾ ਜਦੋਂ ਹਾਂ ਮੈਂ ਹੈਗਾ ਯਾਰ, ਤੇਰੇ ਮੁੰਡੇ ਦੀ ਗੁੱਟ ਪਾੜੀ ਕਹੂਗਾ ਗੱਲ
ਉਹਨੀ ਆਪਾਂ ਵੀ ਟਾਟਾ ਨੂੰ ਭੱਜਣਾ ਇੱਧਰੋਂ। ਓ ਯਾਰ ਕੁੱਟੂਗਾ ਲਾਲ ਕਰ ਦੋ ਪਿੱਛੋਂ। ਅਸੀਂ ਖਾਵਾਂਗੇ ਯਾਰ।
ਤੂੰ ਆ ਖਾ ਲਈ ਯਾਰ। ਲਾਲਾ ਲਾਲਾ
ਵਾਹ,
ਕਿਵੇਂ ਆ?
ਕੌੜੀ ਜੀ ਆ।
ਨੂਨ ਖਾ ਫਿਰ ਕੰਜਰ ਦੇ ਕੋੜੀ ਯਾਰ, ਨੂਨ ਖਾ ਲੈ।
ਡੇਢ ਟਰਾਲੀ ਤੁਸੀਂ ਰੇਤ ਵਾਲੀ ਸਿੱਟੀ ਕੀ ਆ ਮੇਰਾ ਬੁਰਾ ਹਾਲ ਹੈ।
ਫੇਰ ਹੁਣ
ਵਾਹ ਯਾਰ, ਉਧਰ ਵੀ ਸੋਨੂੰ ਸੀਰੋ ਵਾਲੇ ਨੂੰ ਆ।
ਫੇਰ ਤਾਂ ਮੈਨੂੰ ਪਤਾ ਲੱਗ ਜੇ
ਆ ਲਓ ਸੋਹਣਿਓ।
ਕਿਵੇਂ ਆ ਮਾਹੌਲ ਦਿੱਤਾ ਹੁਣ ਸਹੀ ਆ ਨਾ?
ਹੌਲੀ ਹੌਲੀ ਖਾਓ। ਤੇ ਬਣਾਈ ਬਈ ਨਹੀਂ ਬਾਹ ਨੂੰ
ਪਾਪੇ ਬੂਪੇ ਦੀ ਗੱਲ ਛੱਡ ਤੂੰ।
ਮੈਂ ਤਾਂ ਜਾਂਦਾ ਯਾਰ। ਆ ਜਾ ਕੇ ਮੈਂ ਤਾਂ ਚੱਲ ਕੇ ਛੱਡ ਲੈ।
ਹੁਣ ਕੰਮ ਡਰਨਾ ਓਏ ਛੋੜਾ ਰੋਕ ਚੱਲਦੇ ਹੋ ਰਿਹਾ।
ਉਹ ਤਾਂ ਗਏ ਯਾਰ, ਮੈਂ ਵੀ ਜਾਣਾ ਯਾਰ, ਮੇਰਾ ਪਾਪਾ ਡਿੱਗਦਾ
ਉਹ ਕੋਈ ਨਹੀਂ, ਤੈਨੂੰ ਲੈ ਕੇ ਚੱਲਾਂਗੇ, ਗੱਲ ਸੁਣ।
ਜੇ ਮੇਰੇ ਪਾਪੇ ਨੂੰ ਪਤਾ ਲੱਗ ਗਿਆ।
ਉਹ ਯਾਰ ਤੇਰੇ ਪਾਪੇ ਨੂੰ ਕੋਲ ਨਹੀਂ ਪਤਾ ਲੱਗਦਾ, ਠੀਕ ਆ?
ਉਹ ਭਰਾਵਾ ਨਹੀਂ ਪਤਾ ਲੱਗਦਾ ਤਰਪਾ, ਜੇ ਪਤਾ ਲੱਗ ਗਿਆ।
ਚੱਲ ਉਹ ਕੌਣ ਨਹੀਂ ਹੁੰਦਾ ਮੁਰਗਾ ਇਧਰੇ ਨਾਲ।
ਨਹੀਂ ਪਤਾ ਲੱਗਦਾ ਤਰਪਾ, ਜੇ ਪਤਾ ਲੱਗ ਗਿਆ ਨਾ।
ਉਹ ਕੋਈ ਨਹੀਂ, ਫਿਰ ਖੋਲੀ ਬੋਲਦੇ ਨੇ ਕੰਮ।
ਸ਼ੋਰ ਦਾ ਪਤਾ ਨਹੀਂ ਕਿੱਧਰ ਗਿਆ ਯਾਰ। ਓਏ ਉਹ ਸ਼ੋਰੋ, ਸਾਡਾ ਸ਼ੋਰ ਦਾ ਨਹੀਂ ਦੇਖਿਆ ਕਦੇ ਯਾਰ?
ਹਾਂ ਬਾਪਾ, ਉਹਦਾ ਅੰਦਰ ਬੈਠਾ ਚਿੰਨ ਛੇੜੀਆਂ ਨਾਲ ਸ਼ਰਾਬ ਪੀ ਜਾਂਦਾ।
ਉਹ ਬੈਠਾ ਜੀ। ਚੱਲ ਕੋਈ ਨਾ, ਮੈਂ ਕਰਦਾ ਗੱਲ ਉਹਦੇ ਨਾਲ।
ਆ ਬਾਪੂ ਬੈਠਾ
ਐ ਨਹੀਂ ਕੰਮ ਸੂਤ ਆਉਣਾਗਾ। ਸਹੀ ਗੱਲ ਆ, ਬਾਬੇ ਦੇ ਵੜ ਕੇ ਜਾ ਕੇ ਤੇ ਮੈਂ ਕਰਦਾ ਗੱਲ ਇਹਦੇ ਨਾਲ। ਵਾਹਿਗੁਰੂ ਬਾਬਾ ਤੰਦਰੁਸਤੀਆਂ ਰੱਖੀ ਮਾਲਕਾ, ਸੁੱਖ ਸ਼ਾਂਤੀ ਰੱਖੀ। ਹਾਂ ਕਿਵੇਂ ਆ?
ਹੋਰ ਕਿਵੇਂ ਬਾਈ? ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ, ਕੀ ਹਾਲ ਆ?
ਵਧੀਆ ਵਧੀਆ ਜੀ।
ਹੋਰ ਠੀਕ ਠਾਕ ਆ?
ਹਾਂਜੀ ਹਾਂਜੀ ਵਧੀਆ ਜੀ।
ਉਹ ਮੈਂ ਤਾਂ ਚੱਲਾ ਹੀ ਸੂਰਜ ਉੱਥੇ ਬੈਠੇ ਯਾਰ, ਦਾਰੂ ਪੀ ਜਾਂਦਾ ਤੇ ਉੱਥੇ ਨਾਲ ਉਹਨਾਂ ਦੇ ਮੁੰਡਿਆਂ ਦੇ ਤੇ ਹਾਂ ਹੋਰ
ਕਿਹੜਾ ਤੁਹਾਡੇ ਵਾਲਾ? ਉਹ ਕਿਵੇਂ ਦਾਰੂ ਪੀਣ ਲੱਗ ਗਿਆ?
ਪਤਾ ਨਹੀਂ ਯਾਰ, ਮੈਂ ਤਾਂ ਖੇਤ ਗੇੜਾ ਮਾਰਨ ਆਏ ਸੀਗੇ ਦੋਨੇ ਜਣੇ ਤੇ ਉੱਥੇ ਮੁੰਡੇ ਬੈਠੇ ਸੀਗੇ, ਮੈਂ ਤਾਂ ਆਪ ਨਹੀਂ ਜਾਣਦਾ ਕਿਹੜੇ ਕਿਹੜੇ ਸੀਗੇ ਤੇ ਉਹਨਾਂ ਨਾਲ ਕਿੱਥੇ ਦਾਰੂ ਪੀਣ ਲੱਗ ਗਿਆ।
ਅੱਛਾ ਅੱਛਾ।
ਮੈਨੂੰ ਤਾਂ ਇਹਨਾਂ ਜਵਾਕਾਂ ਨੇ ਦੱਸਿਆ ਇੱਧਰ ਨੂੰ ਉੱਠ ਕੇ। ਮੈਂ ਯਾਰ ਉਹਦੇ ਨਾਲ ਕਰਦਾ ਗੱਲ, ਮਾਰਦਾ ਉਹਦੇ ਛੱਤਰ ਚਾਰ ਜਾ ਕੇ ਤੇ ਐ ਨਹੀਂ ਕੰਮ ਸੋਟ ਆਉਣਾ ਯਾਰ।
ਨਹੀਂ ਨਹੀਂ, ਉਹ ਰਹਿਣ ਦੇ, ਛਿੱਤਰ ਦਾ ਕਿਉਂ ਮਾਰਨੇ ਤੇ ਬੰਦੇ ਜੇ ਬੈਠੇ ਹੈਗੇ ਵਾਵਾ ਤੇ ਐਵੇਂ ਭੈੜਾ ਲੱਗਦਾ ਅਗਲੇ ਨੇ ਕਹਿਣਾ ਯਾਰ ਖਣੀ।
ਲੈ ਯਾਰ ਹੁਣ ਹੁਣੀ ਤੂੰ ਨਸ਼ਿਆਂ 'ਚ ਲੱਗ ਗਿਆ, ਦੱਸ ਫਿਰ ਕੀ ਕਰਾਂਗੇ?
ਨਹੀਂ ਨਹੀਂ, ਫਿਰ ਅਗਲੇ ਨੇ ਕਹਿਣਾ ਕਿ ਕੀ ਗੱਲਬਾਤ ਆ, ਐਵੇਂ ਅਹ, ਬਰਾਬਰ ਦਾ ਹੋਇਆ ਪਿਆ ਗਾ, ਭੈੜਾ ਲੱਗਦਾ।
ਹੂੰ ਬਰਾਬਰ ਦਾ ਤਾਂ ਹੋਇਆ ਪਿਆ, ਫਿਰ ਹੁਣ ਉਹਨੂੰ ਵੀ ਚਾਹੀਦਾ ਬਾਈ ਯਾਰ, ਐਂ ਥੋੜੀ ਹੁੰਦੀ ਆ ਗੱਲ ਵੀ। ਹੁਣ ਮੈਂ ਮਾ ਲਾਇਆ ਤਾਂ ਸੀਗਾ ਖੇਤ ਗੇੜਾ ਮਾਰਨ ਤੇ ਅੱਧੀ ਰਾਤ ਹੁੰਦੀ ਜਾਂਦੀ ਉੱਤੋਂ, ਤੇ ਉੱਤੋਂ ਮੋਟਰਸਾਈਕਲ ਵੀ ਉੱਥੇ ਮੋਟਰ ਤੇ ਖੜਾ।
ਹਾਂ ਚੱਲ ਘਰੇ ਸਮਝਾ ਲਈ ਤੂੰ, ਕੋਈ ਨਾ ਘਰੇ ਆ ਹੀ ਜਾਊਗਾ ਹੁਣ।
ਤਾਂ ਫਿਰ ਠੀਕ ਆ, ਤੇ ਐਂ ਕਰੀ ਫਿਰ ਉਹਨੂੰ ਮਾੜਾ ਜਿਹਾ ਇੱਥੇ ਜਵਾਕ ਨੂੰ ਭੇਜ ਕੇ ਨਾ ਚੱਲ ਆਇਆ ਹੋਣਗੇ ਮੋਟਰਸਾਈਕਲ ਦਾ ਉਹਨੂੰ ਪਤਾ, ਚਾਬੀ ਵੀ ਉਹਦੇ ਕੋਲ, ਮੋਟਰ ਨੂੰ ਵੀ ਜਿੰਦਰਾ ਲਾ ਕੇ ਆਏਗਾ।
ਚੱਲ ਆਪੇ ਆ ਗਏ ਉਹ ਉਹ ਤਾਂ ਹੰਡੇ ਪਾਤੇ, ਆਹੋ, ਉਹ ਤਾਂ ਹੰਡੇ ਪਾਤੇ ਜਿਹੜੇ ਨਾਲ ਦੇ।
ਚੱਲ ਆ ਜਾਓ ਫਿਰ, ਕੋਈ ਨਹੀਂ, ਫਿਰ ਕਰੂੰਗਾ ਘਰੇ ਜਾ ਕੇ ਗੱਲ ਮੈਂ ਉਹਦੇ ਨਾਲ, ਕਰਦਾ ਗੱਲ ਜਾ ਕੇ, ਐ ਨਹੀਂ ਇਹਨੇ ਲੋਟ ਆਉਣਾਗਾ।
ਚੱਲ ਕੋਈ ਨਾ, ਪਿਆਰ ਨਾਲ ਸਮਝਾ ਦੀ ਕਿਰਾਂ।
ਨਹੀਂ ਯਾਰ ਬਾਈ ਯਾਰ ਐਂ ਗਲਤ ਹੋ ਜਾਂਦਾ ਕੰਮ ਫਿਰ।
ਪਹਿਲਾਂ ਵੀ ਕਿਹੜਾ ਪੀ ਪੂ ਗਿਆ ਕਿ ਨਹੀਂ?
ਜਮਾਂ ਹੀ ਨਹੀਂ ਕਿਤੇ ਵੀ ਨਹੀਂ, ਮੈਂ ਤਾਂ ਆਪ ਨਹੀਂ ਪੀਂਦਾ ਤੇ ਹੱਕ ਨਹੀਂ ਇਹਦਾ ਪੀਣ ਦਾ।
ਚੱਲ ਕੋਈ ਨਾ, ਪਿਆਰ ਨਾਲ ਸਮਝਾ ਦੀ। ਚੱਲ ਕੋਈ
ਦਾਰੂ ਪੀ ਵੀ ਲਈਏ ਜੇ ਦਈਏ ਸੂਤ ਬਾਈ ਜੀ,
ਜੇ ਤੇਰੇ ਪਾਪੇ ਨੂੰ ਪਤਾ ਲੱਗਿਆ ਪੈਣਗੇ।
ਜੂਤ ਬਾਈ ਜੀ।
ਯਾਰ ਤੂੰ ਡਰਾਈ ਕਾਹਤੋਂ ਜਾਂਦਾ ਯਾਰ ਸ਼ੋਰ ਨੂੰ ਫਿਰ?
ਡਰਾਉਣਾ ਨਹੀਂ ਅਟਲਾ, ਮੈਂ ਗੱਲ ਦੱਸਦਾ ਸੱਚ।
ਹੋਣ ਲੱਗੇ ਜੇ ਮੈਂ ਮੇਰੇ ਜੂਤ ਵੱਜ ਗਏ ਨਾ ਘਰੇ ਆ ਕੁੱਟੂਗਾ ਤੁਹਾਨੂੰ ਮੈਂ।
ਉਹ ਮੇਰੀ ਸੁਣ ਗੱਲ, ਸੁਣਾ ਫਿਰ ਕੋਈ ਗਾਣਾ ਕਹਿੰਦਾ ਜਿਹੜਾ
ਜਿਹੜਾ ਸਾਹਮਣਾ ਤੂੰ ਪਹਿਲਾਂ ਮੈਨੂੰ ਐਂ ਦੱਸ।
ਸੁਣਾ ਦੇ ਜਿਹੜਾ ਆਉਂਦਾ ਏ।
ਸੁਣਾ ਦੇ ਜਿਹੜਾ ਆਉਂਦਾ।
ਮੁਸਤਫਾ ਅਲੀ ਖਾਨ ਦਾ ਸੁਣਾਵਾਂ?
ਹਾਂ, ਸੁਣਾ ਸੁਣਾ। ਸਾਸੋਂ ਕੀ ਮਾਲਾ ਪੇ ਸਿਮਰੂ ਮੈਂ ਤੇਰਾ ਨਾਮ।
ਬੋਲ ਬੱਚੇ। ਉਹ ਮੇਰਾ ਸਾਲਾ ਇਹਨੂੰ ਤਾਂ ਚੜ ਗਈ ਓਏ।
ਚੱਲ ਚੰਗਾ ਬਈ, ਫਿਰ ਚੱਲਦੇ ਆਂ ਅਸੀਂ ਘਰ ਨੂੰ।
ਤੁਸੀਂ ਕਿੱਧਰ ਚੱਲੇ ਆ? ਉਹ ਭਰਾਵਾ ਮੇਰਾ ਪਾਪਾ ਕੁੱਟੂਗਾ ਮੈਨੂੰ, ਛੱਡ ਕੇ ਆਓ।
ਓਏ ਓਏ, ਮੇਰੀ ਸੁਣ ਗੱਲ, ਮੇਰੀ ਸੁਣ ਗੱਲ।
ਓ ਯਾਰ ਮੈਂ ਨਹੀਂ ਸੁਣਨੀ, ਮੇਰਾ ਪਾਪਾ ਕੁੱਟੂਗਾ ਮੈਨੂੰ, ਘਰੇ ਛੱਡ ਕੇ ਆਓ।
ਓਏ ਪਾਪਾ ਤੇਰਾ ਕੁਛ ਨਹੀਂ ਕਹਿੰਦਾ, ਹੁਣ ਤਾਂ ਜਾਉਣਾ ਪੈ, ਉਹ ਚੁੱਪ ਚਾਪ ਕਰਕੇ।
ਲੈਟ ਜੀ ਜਾ ਕੇ ਆ ਜਾ ਯਾਰ।
ਹਾਂ, ਅਸੀਂ ਚੱਲੇ ਆ, ਮਿਲਦੇ ਫਿਰ।
ਉਹਨੂੰ ਕੁੱਟੂਗਾ ਮੈਂ।
ਓ ਚੰਗਾ ਚੰਗਾ, ਓਕੇ।
ਉਹ ਮਾਤਾ ਘਰੇ ਹੀ ਆ?
ਹਾਂ ਹਾਂ, ਘਰੇ ਹੀ ਆ। ਕੀ ਗੱਲ, ਦਾਰੂ ਪੀ ਕੇ ਆ ਗਿਆ ਕੰਜਰਾ?
ਤੈਨੂੰ ਕਿਆ ਪਤਾ? ਉੱਠ ਤੂੰ ਕਹਾਂ ਮੈਂ ਮੈਂ ਵੀ ਪੈਣਾ ਵਾ।
ਹਾਏ,
ਮੈਨੂੰ ਪਾਪਾ ਕੁੱਟੂਗਾ ਨਾ। ਬਹਿ ਜਾ ਯਾਰ ਇੱਥੇ, ਇੱਧਰ ਨਹੀਂ ਬਹਿਣਾ ਯਾਰ ਮਾਰਾ, ਇੱਧਰ ਨਹੀਂ ਬਹਿਣਾ। ਪਤਾ ਕਰ ਨੂੰ
ਕਿੱਥੋਂ ਆਇਆ ਇਹ? ਸ਼ਰਮ ਨਹੀਂ ਆਉਂਦੀ? ਇੰਨਾ ਹਨੇਰਾ ਕਰਕੇ ਆਇਆ ਹੈਂ?
ਆ ਮੈਨੂੰ ਮੈਂ ਉਹ ਖੇਤ ਗਿਆ ਸੀ ਪਾਪੇ ਨਾਲ ਯਾਰ।
ਕੋਈ ਨਹੀਂ, ਭਾਪਾ ਵੀ ਆ ਜਾਊਗਾ।
ਉਹ ਪਾਪਾ ਹੀ ਆ ਕੇ ਤੇਰੇ ਫੱਟਾਂ ਵੀ ਕੱਟੂਗਾ।
ਤੇਰੇ ਛਿੱਤਰ ਪੈਣ ਵਾਲੇ ਆ, ਤੇਰਾ ਪਿਓ ਆ ਗਿਆ ਤਾਂ ਕੁੱਟੂਗਾ, ਵੇਖੀ ਤੇਰੇ ਮੁੰਡੇ ਫੜ ਲਾ।
ਜਾ ਜਾ।
ਕਿੱਥੋਂ ਆਇਆ ਡੱਪ ਕੇ ਪਤਾ ਨਹੀਂ ਲੱਗਦਾ ਤੈਨੂੰ? ਕੰਜਰਾ, ਸ਼ਰਮ ਨਹੀਂ ਆਉਂਦੀ?
ਬੀਬੀ ਕਿੱਥੇ ਗਿਆ?
ਮੰਮੀ ਜੁੱਤੀਆਂ ਮਾਰੇ ਤੇ ਲਾ ਕੇ।
ਬੀਬੀ ਕਿੱਧਰ ਗਈ?
ਤੇਰੇ ਜੁੱਤੀਆਂ ਪੈਣ ਵਾਲਾ ਇਹਦੇ, ਤੇਰਾ ਪਿਓ ਆ ਗਿਆ ਤਾਂ ਇਧਰ ਉਧਰ ਝੜਕੂਗਾ। ਆ ਗਿਆ ਡਾਕਟਰ।
ਸ਼ਰਮ ਨਹੀਂ ਆਉਂਦੀ ਤੈਨੂੰ?
ਆਓ ਮਾਰਾ।
ਆ ਗਿਆ ਇਹ, ਦੱਬ ਕੇ ਆਇਆ। ਪੁੱਛ ਪੁੱਛ ਨੂੰ ਕਿੱਥੋਂ ਆਇਆ ਇਹ, ਪੁੱਛ ਨੂੰ।
ਓਏ
ਆ ਜੁੱਤੀਆਂ ਮਾਰਾਂ ਨੂੰ ਸ਼ਰਮ ਨਹੀਂ ਆਉਂਦੀ ਇਹਨੂੰ? ਇਹਨੂੰ ਤਾਂ ਭੋਰਾ ਵੀ ਨਹੀਂ ਸ਼ਰਮ ਆਉਂਦੀ ਇਹਨੂੰ।
ਐ ਪਾਪਾ ਕੋਈ ਮੰਮੀ ਬਜਾਵਾਂਗਾ ਤੂੰ।
ਇਧਰ ਆ ਮਾੜਾ ਜਿਹਾ ਬਾਹਰ, ਮੈਂ ਤੈਨੂੰ ਦੱਸਾਂ ਮੈਂ ਗਿੱਜੂਗਾ ਨਹੀਂ, ਇਹਨੂੰ ਸ਼ਰਮ ਨਹੀਂ ਆਉਂਦੀ ਭੋਰਾ ਨੂੰ ਹੈ?
ਉਹ ਨਾ ਪਾਪਾ, ਕੋਈ ਨਾ, ਫੇਰ ਹੀ ਗਿੱਜੂਗਾ। ਉਹ ਨਾ ਯਾਰ, ਕੋਈ ਨਾ, ਕੋਈ ਨਾ, ਅੱਗੇ ਤੋਂ ਨਹੀਂ ਜਾਂਦਾ ਨਾ।
ਇਹਨੂੰ ਭੋਰਾ ਸ਼ਰਮ ਨਹੀਂ ਆਉਂਦੀ ਇਹਨੂੰ?
ਚੱਲ ਪੈ ਟੱਕ ਅੱਧੀ ਰਾਤ ਆ ਜਾਂਦਾ।
ਇਹਨੂੰ ਪੁੱਛ ਕਿੱਥੋਂ ਵੀ ਗਿਆ, ਪੁੱਛ ਇਹਨੂੰ ਕਿੱਥੋਂ ਵੀ ਗਿਆ।
ਕਿੱਥੇ ਗਿਆ ਸੀ ਓਏ?
ਬਾਹਰ ਗਿਆ ਸੀ
ਕਿੱਥੇ ਬਾਹਰ ਗਿਆ ਸੀ, ਦੱਸ ਮੈਨੂੰ।
ਜਾ ਮੇਰੇ ਨਾਲ ਖੇਤ ਦੇ ਦਾਰੂਆਂ ਪੀਂਦਾ ਫਿਰਦਾ, ਨੂੰ ਸ਼ਰਮ ਨਹੀਂ ਆਉਂਦੀ? ਮੈਂ ਉੱਥੇ ਖੇਤ ਛੱਡਿਆ ਇਹ।
ਸ਼ਰਮ ਨਹੀਂ ਆਉਂਦੀ ਹੈ?
ਮੋਟਰਸਾਈਕਲ ਪੁੱਛ ਕਿੱਥੇ ਉਹਨੂੰ।
ਮੋਟਰ ਨਾਲ ਕਿੱਥੇ, ਦੱਸ ਮੈਨੂੰ।
ਉਹਦਾ ਕੀ ਪਤਾ।
ਖੇਤ ਆ ਤੇ ਜੇ ਕੋਈ ਚੱਕ ਕੇ ਲੈ ਕੇ ਕੀ ਕਰਨਾ, ਤੂੰ ਵੀ ਰਹਿ ਪੈਂਦਾ ਉੱਥੇ ਹੀ।
ਸ਼ਰਮ ਨਹੀਂ ਆਉਂਦੀ ਇਹਨੂੰ ਭੋਰਾ ਵੀ।
ਨਹੀਂ ਹੋਣਾ
ਆ ਲਹੂ ਪੀਤਾ ਨੇ ਫੜ ਕੇ ਮੇਰਾ।
ਚੱਲ ਕੋਈ ਨਾ ਯਾਰ ਡੈਡੀ, ਤੂੰ ਵੀ ਪੈ ਦੇ।
ਆ ਵੀ ਤਾਂ ਬੰਦਾ ਹੀ ਆ, ਪੜ੍ਹਾ ਲਿਖਾ ਕੇ ਡਾਕਟਰ ਬਣਾਉਂਦਾ, ਤੈਨੂੰ ਸ਼ਰਮ ਨਹੀਂ ਆਉਂਦੀ ਗੀ?
ਉਹ ਮੇਰੀ ਵੀ ਝਾਈ ਦੀ ਬਾਰੀ ਨੂੰ ਹੱਥ ਪਵਾ ਦੋ।
ਤੇਰੀ ਜਹਾਜ਼ ਦੀ ਬਾਰੇ ਨੂੰ ਹੱਥ ਪਾ ਕਰਤੂਤਾਂ ਚੰਗੀਆਂ ਕਰਦਾ ਤੂੰ, ਚੰਗੀਆਂ ਕਰਤੂਤਾਂ ਨਾ ਕਰਦਾ ਤਾਂ ਤੂੰ।
ਚੱਲ ਕੋਈ ਨਾ ਡੈਡੀ, ਬਲੱਡ ਬਲੂਡ ਵਾਧੂ ਤੈਨੂੰ ਪੈ ਜਾਣਾ, ਚੱਲ ਸੁਧਾਰ।
ਬਲੱਡ ਕੋਈ ਨਾ, ਘਰ ਦਾ ਡਾਕਟਰ ਆਪੇ ਟੀਕੇ ਲਾਉਂਦਾ ਫਿਰੂਗਾ। ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਭੋਰਾ ਇਹਨਾਂ ਨੂੰ। ਕੀ ਕਰਿਆ ਇਹਨਾਂ ਨੇ, ਫੜਿਆ ਇਹਨਾਂ ਨੇ ਵੀ- ਵੀ ਵੱਢਣਾ ਵੱਢਿਆ ਇਹਨੇ।
ਚੱਲ ਕੋਈ ਨਾ, ਉਹਦਾ ਪੈ ਗਿਆ, ਹੁਣ ਤੂੰ ਜਾ।
ਹਾਂ, ਲਾ ਲਾ ਰੋਟੀ ਲਾ ਕੇ ਖਵਾ ਦੇ ਇਹਨੂੰ। ਤਾਂ ਨਹੀਂ ਕਿੱਥੋਂ ਡੱਫ ਕੇ ਆ ਗਿਆ ਇਹ।
ਆ ਕਾਹਦੀ ਆ?
ਮੂੰਗਰੇ ਧੜਕੇ ਆ, ਖਾਣੇ ਆ।
ਮੰਮੀ, ਆ ਕੀ ਕਰੀ ਜਾਂਦਾ? ਦੇਖ ਲੈ ਇਹਨੂੰ ਮਾੜਾ ਜਿਹਾ।
ਕਰੀ ਜਾਣ ਤੇ ਬਰੇ ਪਰ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
Topmycomedy ਚੈਨਲ ਤੁਹਾਡਾ ਸਾਰਾ ਸਵਾਗਤ ਕੀਤਾ ਜਾਂਦਾ ਤੇ ਅਸੀਂ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ ਹਾਲਾਤ ਪੰਜਾਬ ਦੇ, ਤੇ ਤੁਸੀਂ ਸਾਡੀ ਇਹ ਵੀਡੀਓ ਨੂੰ ਫੁੱਲ ਪਿਆਰ ਦੇਣਾ ਤੇ ਸਪੋਰਟ ਕਰਨਾ। ਤੇ ਸਾਡੀ ਇਹ ਕਿਸੇ ਤੇ ਕੋਈ ਲਾ ਕੇ ਨਹੀਂ ਬਣਾਈ ਵੀਡੀਓ, ਸਿਰਫ ਮਨੋਰੰਜਨ ਲਈ ਬਣਾਈ ਆ। ਧੰਨਵਾਦ ਜੀ। ਧੰਨਵਾਦ।